ਹਾਂ। ਦਰਅਸਲ ਰਿਸੈਪਸ਼ਨ ਪਾਰਟੀ ਦਿੱਲੀ ਦੇ ਵਿੱਚ ਕੀਤੀ ਗਈ ਹੈ। ਸੁਨੀਲ ਜਾਖੜ ਹੁਣਾਂ ਦੇ ਪੋਤੇ ਦੀ ਰਿਸੈਪਸ਼ਨ ਪਾਰਟੀ ਦਿੱਲੀ ਦੇ ਵਿੱਚ ਰੱਖੀ ਗਈ ਸੀ ਔਰ ਤਮਾਮ ਸਿਆਸੀ ਲੀਡਰਾਂ ਨੂੰ ਇਨਵਾਈਟ ਕੀਤਾ ਗਿਆ ਔਰ ਬਿਲਕੁਲ ਰਿਸੈਪਸ਼ਨ ਪਾਰਟੀ ਦੇ ਅੰਦਰਲੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਬਿਲਕੁਲ ਐਕਸਕਲੂਸਿਵ ਤਸਵੀਰਾਂ ਨੇ ਜਿੱਥੇ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਸਣੇ ਅਮਿਤ ਸ਼ਾਹ ਪਹੁੰਚੇ ਹੋਏ ਨੇ, ਜੇਪੀ ਨੱਡਾ ਪਹੁੰਚੇ ਹੋਏ ਨੇ ਔਰ ਵਾਈਸ ਪ੍ਰੈਜ਼ੀਡੈਂਟ ਜਗਦੀਪ ਧਨਖੜ ਵੀ ਇਸ ਫੰਕਸ਼ਨ ਦੇ ਵਿੱਚ ਪਹੁੰਚੇ ਹੋਏ ਨੇ। ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਸੁਨੀਲ ਜਾਖੜ ਤੇ ਸੰਦੀਪ ਜਾਖੜ ਹੁਣਾਂ ਦੇ ਵੱਲੋਂ ਉਹਨਾਂ ਦਾ welcome ਕੀਤਾ ਜਾ ਰਿਹਾ। ਬਿਲਕੁਲ ਰਿਸੈਪਸ਼ਨ ਪਾਰਟੀ ਦੇ ਅੰਦਰਲੀਆਂ ਤਸਵੀਰਾਂ ਨੇ, ਦੇਖੋ ਤੁਸੀਂ ਕਿਵੇਂ ਉਹਨਾਂ ਦਾ welcome ਕੀਤਾ ਗਿਆ। ਨਰਿੰਦਰ ਮੋਦੀ ਹੁਣੀ ਪਹੁੰਚੇ ਨੇ, ਸੁਨੀਲ ਜਾਖੜ ਹੁਣਾਂ ਦੇ ਪੋਤੇ ਦਾ ਵਿਆਹ ਸੀ ਔਰ ਵਿਆਹ ਤੋਂ ਬਾਅਦ ਇਹ ਰਿਸੈਪਸ਼ਨ ਪਾਰਟੀ ਬਕਾਇਦਾ ਦਿੱਲੀ ਦੇ ਵਿੱਚ ਰੱਖੀ ਗਈ ਔਰ ਤਮਾਮ ਵੱਡੇ ਵੱਡੇ ਸਿਆਸੀ ਲੀਡਰਾਂ ਨੂੰ ਇਸ ਦੇ ਵਿੱਚ ਇਨਵਾਈਟ ਕੀਤਾ ਗਿਆ। ਮਨਜਿੰਦਰ ਸਿੰਘ ਸਿਰਸਾ, ਬੀਜੇਪੀ ਆਗੂ ਅਮਿਤ ਸ਼ਾਹ ਔਰ ਇਸ ਦੇ ਨਾਲ ਨਰਿੰਦਰ ਮੋਦੀ ਦੇਸ਼ ਦੇ ਪ੍ਰਧਾਨ ਮੰਤਰੀ ਵੀ ਪਹੁੰਚੇ ਹੋਏ ਨੇ ਔਰ ਉਹਨਾਂ ਦੇ ਨਾਲ ਬਕਾਇਦਾ ਤੁਸੀਂ ਦੇਖ ਸਕਦੇ ਹੋ ਸੰਦੀਪ ਜਾਖੜ ਔਰ ਸੁਨੀਲ ਜਾਖੜ ਹੁਣੀ ਉਹਨਾਂ ਨੂੰ ਸਟੇਜ ਦੇ ਉੱਪਰ ਲੈ ਕੇ ਆਉਂਦੇ ਨੇ ਔਰ ਬਕਾਇਦਾ ਉਹਨਾਂ ਦਾ welcome ਕੀਤਾ ਜਾ ਰਿਹਾ ਔਰ ਨਵੀਂ ਵਿਆਹੀ ਜੋੜੀ ਨੂੰ ਆਸ਼ੀਰਵਾਦ ਵੀ ਦਿੱਤਾ ਗਿਆ। ਤੁਸੀਂ ਦੇਖੋ ਇੱਥੇ ਹੱਥ ਮਿਲਾਏ ਜਾ ਰਹੇ ਨੇ ਨਵ ਵਿਆਹੀ ਜੋੜੀ ਨੂੰ ਸਟੇਜ ਦੇ ਉੱਪਰ ਜਿਹੜਾ ਕਿ ਉਹਨਾਂ ਨੂੰ ਆਸ਼ੀਰਵਾਦ ਵੀ ਦਿੱਤਾ ਜਾ ਰਿਹਾ ਔਰ ਸਾਰਿਆਂ ਨੂੰ ਮਿਲਿਆ ਵੀ ਜਾ ਰਿਹਾ। ਤਮਾਮ ਵੱਡੇ ਵੱਡੇ ਸਿਆਸੀ ਲੀਡਰ ਪਹੁੰਚੇ ਹੋਏ ਨੇ। ਤਾਂ ਇਹ ਦੂਜਾ ਵਿਆਹ ਹੋਏਗਾ ਜਿੱਥੇ ਅੰਬਾਨੀਆਂ ਦੇ ਵਿਆਹ ਤੋਂ ਬਾਅਦ ਪੀਐਮ ਮੋਦੀ ਜਿਹੜੇ ਨੇ ਇਸ ਵਿਆਹ ਦੇ ਵਿੱਚ ਪਹੁੰਚੇ ਨੇ, ਸੁਨੀਲ ਜਾਖੜ ਹੁਣਾਂ ਦੇ ਇਸ ਵਿਆਹ ਦੇ ਵਿੱਚ। ਤਾਂ ਸੁਨੀਲ ਜਾਖੜ ਦੇ ਪੋਤੇ ਦੀ ਰਿਸੈਪਸ਼ਨ ਪਾਰਟੀ ਸੀ, ਉਹਨਾਂ ਦਾ ਵਿਆਹ ਹੋਇਆ ਪੋਤੇ ਦਾ ਔਰ ਉਸ ਤੋਂ ਬਾਅਦ ਦਿੱਲੀ ਦੇ ਵਿੱਚ ਇਹ ਰਿਸੈਪਸ਼ਨ ਪਾਰਟੀ ਜਿਹੜੀ ਰੱਖੀ ਗਈ ਸੀਗੀ ਔਰ ਤਮਾਮ ਵੱਡੇ ਵੱਡੇ ਸਿਆਸੀ ਲੀਡਰਾਂ ਨੂੰ, ਸਿਆਸੀ ਆਗੂਆਂ ਨੂੰ ਸੱਦਾ ਪੱਤਰ ਭੇਜਿਆ ਗਿਆ, ਇਨਵਾਈਟ ਕੀਤਾ ਗਿਆ ਬਕਾਇਦਾ। ਇਸੇ ਕਰਕੇ ਕਿਉਂਕਿ ਉਹ ਸਰਕਲ ਦਿੱਲੀ ਵਾਲਾ ਇਨਵਾਈਟ ਕਰਨਾ ਸੀਗਾ, ਤਮਾਮ ਸਿਆਸੀ ਲੀਡਰ, ਸਿਆਸੀ ਆਗੂ ਇਨਵਾਈਟ ਕਰਨੇ ਸੀ, ਤਾਂ ਉਹ ਸਾਰੇ ਜਾਣੇ ਇੱਥੇ ਪਹੁੰਚੇ ਹੋਏ ਸੀਗੇ। ਤਾਂ ਤਸਵੀਰਾਂ ਬਕਾਇਦਾ ਤੁਸੀਂ ਦੇਖ ਸਕਦੇ ਹੋ, ਜੇਪੀ ਨੱਡਾ, ਅਮਿਤ ਸ਼ਾਹ ਸਣੇ ਵਾਈਸ ਪ੍ਰੈਜ਼ੀਡੈਂਟ ਇੰਡੀਆ ਦੇ ਪਹੁੰਚੇ ਹੋਏ ਨੇ। ਜਗਦੀਪ ਧਨਖੜ ਇੱਥੇ ਮਿਲਦੇ ਹੋਏ ਦਿਖਾਈ ਦੇ ਰਹੇ ਨੇ। ਦੇਖੋ ਤੁਸੀਂ ਵਾਈਸ ਪ੍ਰੈਜ਼ੀਡੈਂਟ ਤੇ ਅਮਿਤ ਸ਼ਾਹ ਦੋਨੋਂ ਆਪਸ ਦੇ ਵਿੱਚ ਉਹਨਾਂ ਦੀ ਮੁਲਾਕਾਤ ਹੋ ਰਹੀ ਹੈ, ਦੋਨੋਂ ਮਿਲ ਰਹੇ ਨੇ, ਇੱਕ ਦੂਜੇ ਨੂੰ ਹੈਲੋ ਹਾਈ ਕਰ ਰਹੇ ਨੇ। ਜਗਦੀਪ ਧਨਖੜ, ਅਮਿਤ ਸ਼ਾਹ, ਮਨਜਿੰਦਰ ਸਿੰਘ ਸਿਰਸਾ ਔਰ ਪੀਐਮ ਮੋਦੀ ਤੱਕ ਇਸ ਪਾਰਟੀ ਦੇ ਵਿੱਚ ਪਹੁੰਚੇ ਹੋਏ ਨੇ। ਤਾਂ ਬੜੀ ਵੱਡੀ ਗੱਲ ਹੈ। ਕਿਹਾ ਜਾਂਦਾ ਹੈ ਕਿ ਪੀਐਮ ਮੋਦੀ ਜਿਹੜੇ ਨੇ ਉਹ ਕਿਸੇ ਦੇ ਵਿਆਹ ਤੇ ਜਾਂ ਰਿਸੈਪਸ਼ਨ ਪਾਰਟੀ ਤੇ ਨਹੀਂ ਜਾਂਦੇ। ਹਾਲਾਂਕਿ ਅੰਬਾਨੀਆਂ ਦੇ ਵਿਆਹ ਦੇ ਵਿੱਚ ਜ਼ਰੂਰ ਉੱਥੇ ਸ਼ਿਰਕਤ ਕੀਤੀ ਸੀ, ਪਹੁੰਚੇ ਸੀਗੇ ਤੇ ਉਸ ਤੋਂ ਬਾਅਦ ਅਸੀਂ ਇਹ ਵਿਆਹ ਦੇਖ ਰਹੇ ਹਾਂ, ਸੁਨੀਲ ਜਾਖੜ ਹੁਣਾਂ ਦੇ ਪੋਤੇ ਹੁਣਾਂ ਦਾ ਵਿਆਹ ਹੋਇਆ ਸੀ, ਉਹਨਾਂ ਦੀ ਰਿਸੈਪਸ਼ਨ ਪਾਰਟੀ ਰੱਖੀ ਗਈ, ਤਾਂ ਉਸ ਰਿਸੈਪਸ਼ਨ ਪਾਰਟੀ ਦੇ ਵਿੱਚ ਇਹ ਪੀਐਮ ਮੋਦੀ ਪਹੁੰਚੇ ਹੋਏ ਨੇ, ਜਿਨ੍ਹਾਂ ਦਾ welcome ਕੀਤਾ ਜਾ ਰਿਹਾ ਹੈ ਉਹਨਾਂ ਦੀ ਫੈਮਿਲੀ ਦੇ ਵੱਲੋਂ। ਸੰਦੀਪ ਜਾਖੜ, ਸੁਨੀਲ ਜਾਖੜ ਹੁਣਾਂ ਦੇ ਵੱਲੋਂ welcome ਕੀਤਾ ਗਿਆ ਔਰ ਜਿੰਨੇ ਵੀ ਲੋਕ ਪਹੁੰਚੇ ਨੇ ਉਹਨਾਂ ਨੂੰ ਹੈਲੋ ਕਰਦੇ ਹੋਏ ਵੀ ਦਿਖਾਈ ਦਿੱਤੇ ਨੇ ਪੀਐਮ ਮੋਦੀ। ਤੁਸੀਂ ਦੇਖੋ ਐਂਟਰੀ ਦੀਆਂ ਤਸਵੀਰਾਂ, ਬਿਲਕੁਲ ਇਹ ਅੰਦਰਲੀਆਂ ਤਸਵੀਰਾਂ ਨੇ, ਰਿਸੈਪਸ਼ਨ ਪਾਰਟੀ ਦੇ ਅੰਦਰਲੀਆਂ ਐਕਸਕਲੂਸਿਵ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਦੋਂ ਪੀਐਮ ਮੋਦੀ ਦੀ ਐਂਟਰੀ ਹੁੰਦੀ ਹੈ ਰਿਸੈਪਸ਼ਨ ਪਾਰਟੀ ਦੇ ਵਿੱਚ ਤਾਂ ਸਾਰੇ ਉਹਨਾਂ ਨੂੰ ਹੈਲੋ ਹਾਈ ਕਰਦੇ ਨੇ, ਤਾਂ ਪੀਐਮ ਮੋਦੀ ਹੁਣਾਂ ਦੇ ਵੱਲੋਂ ਵੀ ਹੱਥ ਜੋੜ ਕੇ ਸਾਰਿਆਂ ਨੂੰ ਜਿਹੜਾ ਉਹ ਹਾਈ ਕੀਤੀ ਜਾਂਦੀ ਹੈ। ਫਿਰ ਉਸ ਤੋਂ ਬਾਅਦ ਸਟੇਜ ਦੇ ਉੱਪਰ ਜਾ ਕੇ ਨਵੀਂ ਵਿਆਹੀ ਜੋੜੀ ਨੂੰ ਅਸ਼ੀਰਵਾਦ ਦਿੱਤਾ ਜਾ ਰਿਹਾ ਹੈ। ਤਾਂ ਤੁਸੀਂ ਤਸਵੀਰਾਂ ਦੇ ਵਿੱਚ ਬਕਾਇਦਾ ਦੇਖ ਸਕਦੇ ਹੋ, ਵੱਡੀਆਂ ਵੱਡੀਆਂ ਸ਼ਖਸੀਅਤਾਂ ਪਹੁੰਚੀਆਂ ਹੋਈਆਂ ਨੇ ਇਸ ਵਿਆਹ ਦੇ ਵਿੱਚ। ਵੱਡੀਆਂ ਵੱਡੀਆਂ ਸ਼ਖਸੀਅਤਾਂ, ਪੀਐਮ ਮੋਦੀ ਸਣੇ ਕਈ ਵੱਡੇ ਸਿਆਸੀ ਲੀਡਰ, ਅਮਿਤ ਸ਼ਾਹ, ਮਨਜਿੰਦਰ ਸਿੰਘ ਸਿਰਸਾ ਔਰ ਜੇਪੀ ਨੱਡਾ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਤੁਸੀਂ ਸਵੈਗ ਦੇਖੋ, ਸਟਾਈਲ ਦੇਖੋ ਕਿਵੇਂ ਐਂਟਰੀ ਹੁੰਦੀ ਹੈ ਇਸ ਰਿਸੈਪਸ਼ਨ ਪਾਰਟੀ ਦੇ ਵਿੱਚ ਔਰ ਉਸ ਤੋਂ ਬਾਅਦ ਨਵੀਂ ਵਿਆਹੀ ਜੋੜੀ ਨੂੰ ਅਸ਼ੀਰਵਾਦ ਬਕਾਇਦਾ ਦਿੱਤਾ ਜਾਂਦਾ ਹੈ। ਸੈਂਟਰ ਦੇ ਵਿੱਚ ਨਰਿੰਦਰ ਮੋਦੀ ਖੜੇ ਹੋਏ ਨੇ, ਨਾਲ ਉਹਨਾਂ ਦੇ ਸੰਦੀਪ ਜਾਖੜ, ਨਾਲ ਸੁਨੀਲ ਜਾਖੜ ਹੁਣੀ। ਤਾਂ ਨਵੀਂ ਵਿਆਹੀ ਜੋੜੀ ਜਿਹੜੀ ਆ ਉਹ ਗੋਡੀ ਹੱਥ ਲਾ ਕੇ ਨਰਿੰਦਰ ਮੋਦੀ ਹੁਣਾਂ ਦੇ ਅਸ਼ੀਰਵਾਦ ਲੈਂਦੀ ਆ। ਔਰ ਇੱਥੇ ਅਸੀਂ ਤਸਵੀਰ ਦੇਖ ਰਹੇ ਹਾਂ ਕਿ ਡੇਰਾ ਬਿਆਸ ਦੇ ਮੁਖੀ ਵੀ ਆ ਪਹੁੰਚੇ ਹੋਏ ਨੇ, ਗੁਰਵਿੰਦਰ ਸਿੰਘ ਢਿੱਲੋਂ ਜਿਹੜੇ ਡੇਰਾ ਬਿਆਸ ਦੇ ਮੁਖੀ ਨੇ, ਉਹ ਵੀ ਸੁਨੀਲ ਜਾਖੜ ਹੁਣਾਂ ਦੀ ਇਸ ਰਿਸੈਪਸ਼ਨ ਪਾਰਟੀ ਦੇ ਵਿੱਚ ਪਹੁੰਚੇ ਆ। ਉਹਨਾਂ ਦੀ ਪੋਤੇ ਦੀ ਰਿਸੈਪਸ਼ਨ ਪਾਰਟੀ ਰੱਖੀ ਹੋਈ ਹੈ ਔਰ ਤਮਾਮ ਵੱਡੀਆਂ ਵੱਡੀਆਂ ਸ਼ਖਸੀਅਤਾਂ, ਵੱਡੇ ਵੱਡੇ ਲੀਡਰ, ਇੱਥੋਂ ਤੱਕ ਕਿ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੁਣਾਂ ਨੇ ਵੀ ਇਸ ਰਿਸੈਪਸ਼ਨ ਪਾਰਟੀ ਦੇ ਵਿੱਚ ਸ਼ਿਰਕਤ ਕੀਤੀ। ਪੀਐਮ ਨਰਿੰਦਰ ਮੋਦੀ ਹੁਣੀ, ਅਮਿਤ ਸ਼ਾਹ ਹੁਣੀ, ਜੇਪੀ ਨੱਡਾ ਹੁਣੀ, ਮਨਜਿੰਦਰ ਸਿੰਘ ਸਿਰਸਾ, ਸੁਨੀਲ ਜਾਖੜ ਹੁਣੀ ਉਹਨਾਂ ਦਾ welcome ਕਰ ਰਹੇ ਨੇ। ਤਾਂ ਬਿਲਕੁਲ ਇਹ ਰਿਸੈਪਸ਼ਨ ਪਾਰਟੀ ਦੇ ਅੰਦਰਲੀਆਂ ਤਸਵੀਰਾਂ, ਐਕਸਕਲੂਸਿਵ ਤਸਵੀਰਾਂ Jagbani ਟੀਵੀ ਤੇ। ਸੁਨੀਲ ਜਾਖੜ ਦੇ ਪੋਤੇ ਦੇ ਵਿਆਹ ਦੇ ਵਿੱਚ ਪੀਐਮ ਮੋਦੀ ਸਣੇ ਕਈ ਵੱਡੇ ਨੇਤਾ ਪਹੁੰਚੇ ਹੋਏ ਨੇ। ਤਸਵੀਰਾਂ ਤੁਹਾਨੂੰ ਅੰਦਰਲੀਆਂ ਤਸਵੀਰਾਂ ਦਿਖਾ ਰਹੇ ਹਾਂ। ਦਰਅਸਲ ਰਿਸੈਪਸ਼ਨ ਪਾਰਟੀ ਦਿੱਲੀ ਦੇ ਵਿੱਚ ਕੀਤੀ ਗਈ ਹੈ। ਸੁਨੀਲ ਜਾਖੜ ਹੁਣਾਂ ਦੇ ਪੋਤੇ ਦੀ ਰਿਸੈਪਸ਼ਨ ਪਾਰਟੀ ਦਿੱਲੀ ਦੇ ਵਿੱਚ ਰੱਖੀ ਗਈ ਸੀ ਔਰ ਤਮਾਮ ਸਿਆਸੀ ਲੀਡਰਾਂ ਨੂੰ ਇਨਵਾਈਟ ਕੀਤਾ ਗਿਆ ਔਰ ਬਿਲਕੁਲ ਰਿਸੈਪਸ਼ਨ ਪਾਰਟੀ ਦੇ ਅੰਦਰਲੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਬਿਲਕੁਲ ਐਕਸਕਲੂਸਿਵ ਤਸਵੀਰਾਂ ਨੇ ਜਿੱਥੇ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਸਣੇ ਅਮਿਤ ਸ਼ਾਹ ਪਹੁੰਚੇ ਹੋਏ ਨੇ, ਜੇਪੀ ਨੱਡਾ ਪਹੁੰਚੇ ਹੋਏ ਨੇ ਔਰ ਵਾਈਸ ਪ੍ਰੈਜ਼ੀਡੈਂਟ ਜਗਦੀਪ ਧਨਖੜ ਵੀ ਇਸ ਫੰਕਸ਼ਨ ਦੇ ਵਿੱਚ ਪਹੁੰਚੇ ਹੋਏ ਨੇ। ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਸੁਨੀਲ ਜਾਖੜ ਤੇ ਸੰਦੀਪ ਜਾਖੜ ਹੁਣਾਂ ਦੇ ਵੱਲੋਂ ਉਹਨਾਂ ਦਾ welcome ਕੀਤਾ ਜਾ ਰਿਹਾ। ਬਿਲਕੁਲ ਰਿਸੈਪਸ਼ਨ ਪਾਰਟੀ ਦੇ ਅੰਦਰਲੀਆਂ ਤਸਵੀਰਾਂ ਨੇ, ਦੇਖੋ ਤੁਸੀਂ ਕਿਵੇਂ ਉਹਨਾਂ ਦਾ welcome ਕੀਤਾ ਗਿਆ। ਨਰਿੰਦਰ ਮੋਦੀ ਹੁਣੀ ਪਹੁੰਚੇ ਨੇ, ਸੁਨੀਲ ਜਾਖੜ ਹੁਣਾਂ ਦੇ ਪੋਤੇ ਦਾ ਵਿਆਹ ਸੀ ਔਰ ਵਿਆਹ ਤੋਂ ਬਾਅਦ ਇਹ ਰਿਸੈਪਸ਼ਨ ਪਾਰਟੀ ਬਕਾਇਦਾ ਦਿੱਲੀ ਦੇ ਵਿੱਚ ਰੱਖੀ ਗਈ ਔਰ ਤਮਾਮ ਵੱਡੇ ਵੱਡੇ ਸਿਆਸੀ ਲੀਡਰਾਂ ਨੂੰ ਇਸ ਦੇ ਵਿੱਚ ਇਨਵਾਈਟ ਕੀਤਾ ਗਿਆ। ਮਨਜਿੰਦਰ ਸਿੰਘ ਸਿਰਸਾ, ਬੀਜੇਪੀ ਆਗੂ ਅਮਿਤ ਸ਼ਾਹ ਔਰ ਇਸ ਦੇ ਨਾਲ ਨਰਿੰਦਰ ਮੋਦੀ ਦੇਸ਼ ਦੇ ਪ੍ਰਧਾਨ ਮੰਤਰੀ ਵੀ ਪਹੁੰਚੇ ਹੋਏ ਨੇ ਔਰ ਉਹਨਾਂ ਦੇ ਨਾਲ ਬਕਾਇਦਾ ਤੁਸੀਂ ਦੇਖ ਸਕਦੇ ਹੋ ਸੰਦੀਪ ਜਾਖੜ ਔਰ ਸੁਨੀਲ ਜਾਖੜ ਹੁਣੀ ਉਹਨਾਂ ਨੂੰ ਸਟੇਜ ਦੇ ਉੱਪਰ ਲੈ ਕੇ ਆਉਂਦੇ ਨੇ ਔਰ ਬਕਾਇਦਾ ਉਹਨਾਂ ਦਾ welcome ਕੀਤਾ ਜਾ ਰਿਹਾ ਔਰ ਨਵੀਂ ਵਿਆਹੀ ਜੋੜੀ ਨੂੰ ਆਸ਼ੀਰਵਾਦ ਵੀ ਦਿੱਤਾ ਗਿਆ। ਤੁਸੀਂ ਦੇਖੋ ਇੱਥੇ ਹੱਥ ਮਿਲਾਏ ਜਾ ਰਹੇ ਨੇ ਨਵ ਵਿਆਹੀ ਜੋੜੀ ਨੂੰ ਸਟੇਜ ਦੇ ਉੱਪਰ, ਜਿਹੜਾ ਕਿ ਉਹਨਾਂ ਨੂੰ ਆਸ਼ੀਰਵਾਦ ਵੀ ਦਿੱਤਾ ਜਾ ਰਿਹਾ ਔਰ ਸਾਰਿਆਂ ਨੂੰ ਮਿਲਿਆ ਵੀ ਜਾ ਰਿਹਾ। ਤਮਾਮ ਵੱਡੇ ਵੱਡੇ ਸਿਆਸੀ ਲੀਡਰ ਪਹੁੰਚੇ ਹੋਏ ਨੇ। ਤਾਂ ਇਹ ਦੂਜਾ ਵਿਆਹ ਹੋਏਗਾ ਜਿੱਥੇ ਅੰਬਾਨੀਆਂ ਦੇ ਵਿਆਹ ਤੋਂ ਬਾਅਦ ਪੀਐਮ ਮੋਦੀ ਜਿਹੜੇ ਨੇ ਇਸ ਵਿਆਹ ਦੇ ਵਿੱਚ ਪਹੁੰਚੇ ਨੇ, ਸੁਨੀਲ ਜਾਖੜ ਹੁਣਾਂ ਦੇ ਇਸ ਵਿਆਹ ਦੇ ਵਿੱਚ। ਤਾਂ ਸੁਨੀਲ ਜਾਖੜ ਦੇ ਪੋਤੇ ਦੀ ਰਿਸੈਪਸ਼ਨ ਪਾਰਟੀ ਸੀ, ਉਹਨਾਂ ਦਾ ਵਿਆਹ ਹੋਇਆ ਪੋਤੇ ਦਾ ਔਰ ਉਸ ਤੋਂ ਬਾਅਦ ਦਿੱਲੀ ਦੇ ਵਿੱਚ ਇਹ ਰਿਸੈਪਸ਼ਨ ਪਾਰਟੀ ਜਿਹੜੀ ਰੱਖੀ ਗਈ ਸੀਗੀ ਔਰ ਤਮਾਮ ਵੱਡੇ ਵੱਡੇ ਸਿਆਸੀ ਲੀਡਰਾਂ ਨੂੰ, ਸਿਆਸੀ ਆਗੂਆਂ ਨੂੰ ਸੱਦਾ ਪੱਤਰ ਭੇਜਿਆ ਗਿਆ, ਇਨਵਾਈਟ ਕੀਤਾ ਗਿਆ ਬਕਾਇਦਾ। ਇਸੇ ਕਰਕੇ ਕਿਉਂਕਿ ਉਹ ਸਰਕਲ ਦਿੱਲੀ ਵਾਲਾ ਇਨਵਾਈਟ ਕਰਨਾ ਸੀਗਾ, ਤਮਾਮ ਸਿਆਸੀ ਲੀਡਰ, ਸਿਆਸੀ ਆਗੂ ਇਨਵਾਈਟ ਕਰਨੇ ਸੀ, ਤਾਂ ਉਹ ਸਾਰੇ ਜਾਣੇ ਇੱਥੇ ਪਹੁੰਚੇ ਹੋਏ ਸੀਗੇ। ਤਾਂ ਤਸਵੀਰਾਂ ਬਕਾਇਦਾ ਤੁਸੀਂ ਦੇਖ ਸਕਦੇ ਹੋ, ਜੇਪੀ ਨੱਡਾ, ਅਮਿਤ ਸ਼ਾਹ ਸਣੇ ਵਾਈਸ ਪ੍ਰੈਜ਼ੀਡੈਂਟ ਇੰਡੀਆ ਦੇ ਪਹੁੰਚੇ ਹੋਏ ਨੇ। ਜਗਦੀਪ ਧਨਖੜ ਇੱਥੇ ਮਿਲਦੇ ਹੋਏ ਦਿਖਾਈ ਦੇ ਰਹੇ ਨੇ। ਦੇਖੋ ਤੁਸੀਂ, ਵਾਈਸ ਪ੍ਰੈਜ਼ੀਡੈਂਟ ਤੇ ਅਮਿਤ ਸ਼ਾਹ ਦੋਨੋਂ ਆਪਸ ਦੇ ਵਿੱਚ ਉਹਨਾਂ ਦੀ ਮੁਲਾਕਾਤ ਹੋ ਰਹੀ ਹੈ, ਦੋਨੋਂ ਮਿਲ ਰਹੇ ਨੇ, ਇੱਕ ਦੂਜੇ ਨੂੰ ਹੈਲੋ ਹਾਈ ਕਰ ਰਹੇ ਨੇ। ਜਗਦੀਪ ਧਨਖੜ, ਅਮਿਤ ਸ਼ਾਹ, ਮਨਜਿੰਦਰ ਸਿੰਘ ਸਿਰਸਾ ਔਰ ਪੀਐਮ ਮੋਦੀ ਤੱਕ ਇਸ ਪਾਰਟੀ ਦੇ ਵਿੱਚ ਪਹੁੰਚੇ ਹੋਏ ਨੇ। ਤਾਂ ਬੜੀ ਵੱਡੀ ਗੱਲ ਹੈ। ਕਿਹਾ ਜਾਂਦਾ ਹੈ ਕਿ ਪੀਐਮ ਮੋਦੀ ਜਿਹੜੇ ਨੇ ਉਹ ਕਿਸੇ ਦੇ ਵਿਆਹ ਤੇ ਜਾਂ ਰਿਸੈਪਸ਼ਨ ਪਾਰਟੀ ਤੇ ਨਹੀਂ ਜਾਂਦੇ। ਹਾਲਾਂਕਿ ਅੰਬਾਨੀਆਂ ਦੇ ਵਿਆਹ ਦੇ ਵਿੱਚ ਜ਼ਰੂਰ ਉੱਥੇ ਸ਼ਿਰਕਤ ਕੀਤੀ ਸੀ, ਪਹੁੰਚੇ ਸੀਗੇ ਤੇ ਉਸ ਤੋਂ ਬਾਅਦ ਅਸੀਂ ਇਹ ਵਿਆਹ ਦੇਖ ਰਹੇ ਹਾਂ। ਸੁਨੀਲ ਜਾਖੜ ਹੁਣਾਂ ਦੇ ਪੋਤੇ ਹੁਣਾਂ ਦਾ ਵਿਆਹ ਹੋਇਆ ਸੀ, ਉਹਨਾਂ ਦੀ ਰਿਸੈਪਸ਼ਨ ਪਾਰਟੀ ਰੱਖੀ ਗਈ, ਤਾਂ ਉਸ ਰਿਸੈਪਸ਼ਨ ਪਾਰਟੀ ਦੇ ਵਿੱਚ ਇਹ ਪੀਐਮ ਮੋਦੀ ਪਹੁੰਚੇ ਹੋਏ ਨੇ, ਜਿਨ੍ਹਾਂ ਦਾ welcome ਕੀਤਾ ਜਾ ਰਿਹਾ ਹੈ ਉਹਨਾਂ ਦੀ ਫੈਮਿਲੀ ਦੇ ਵੱਲੋਂ। ਸੰਦੀਪ ਜਾਖੜ, ਸੁਨੀਲ ਜਾਖੜ ਹੁਣਾਂ ਦੇ ਵੱਲੋਂ welcome ਕੀਤਾ ਗਿਆ ਔਰ ਜਿੰਨੇ ਵੀ ਲੋਕ ਪਹੁੰਚੇ ਨੇ ਉਹਨਾਂ ਨੂੰ ਹੈਲੋ ਕਰਦੇ ਹੋਏ ਵੀ ਦਿਖਾਈ ਦਿੱਤੇ ਨੇ ਪੀਐਮ ਮੋਦੀ। ਤੁਸੀਂ ਦੇਖੋ ਐਂਟਰੀ ਦੀਆਂ ਤਸਵੀਰਾਂ, ਬਿਲਕੁਲ ਇਹ ਅੰਦਰਲੀਆਂ ਤਸਵੀਰਾਂ ਨੇ, ਰਿਸੈਪਸ਼ਨ ਪਾਰਟੀ ਦੇ ਅੰਦਰਲੀਆਂ ਐਕਸਕਲੂਸਿਵ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਦੋਂ ਪੀਐਮ ਮੋਦੀ ਦੀ ਐਂਟਰੀ ਹੁੰਦੀ ਹੈ ਰਿਸੈਪਸ਼ਨ ਪਾਰਟੀ ਦੇ ਵਿੱਚ ਤਾਂ ਸਾਰੇ ਉਹਨਾਂ ਨੂੰ ਹੈਲੋ ਹਾਈ ਕਰਦੇ ਨੇ, ਤਾਂ ਪੀਐਮ ਮੋਦੀ ਹੁਣਾਂ ਦੇ ਵੱਲੋਂ ਵੀ ਹੱਥ ਜੋੜ ਕੇ ਸਾਰਿਆਂ ਨੂੰ ਜਿਹੜਾ ਉਹ ਹਾਈ ਕੀਤੀ ਜਾਂਦੀ ਹੈ। ਫਿਰ ਉਸ ਤੋਂ ਬਾਅਦ ਸਟੇਜ ਦੇ ਉੱਪਰ ਜਾ ਕੇ ਨਵੀਂ ਵਿਆਹੀ ਜੋੜੀ ਨੂੰ ਅਸ਼ੀਰਵਾਦ ਦਿੱਤਾ ਜਾ ਰਿਹਾ ਹੈ। ਤਾਂ ਤੁਸੀਂ ਤਸਵੀਰਾਂ ਦੇ ਵਿੱਚ ਬਕਾਇਦਾ ਦੇਖ ਸਕਦੇ ਹੋ ਵੱਡੀਆਂ ਵੱਡੀਆਂ ਸ਼ਖਸੀਅਤਾਂ ਪਹੁੰਚੀਆਂ ਹੋਈਆਂ ਨੇ ਇਸ ਵਿਆਹ ਦੇ ਵਿੱਚ। ਵੱਡੀਆਂ ਵੱਡੀਆਂ ਸ਼ਖਸੀਅਤਾਂ, ਪੀਐਮ ਮੋਦੀ ਸਣੇ ਕਈ ਵੱਡੇ ਸਿਆਸੀ ਲੀਡਰ, ਅਮਿਤ ਸ਼ਾਹ, ਮਨਜਿੰਦਰ ਸਿੰਘ ਸਿਰਸਾ ਔਰ ਜੇਪੀ ਨੱਡਾ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਤੁਸੀਂ ਸਵੈਗ ਦੇਖੋ, ਸਟਾਈਲ ਦੇਖੋ ਕਿਵੇਂ ਐਂਟਰੀ ਹੁੰਦੀ ਹੈ ਇਸ ਰਿਸੈਪਸ਼ਨ ਪਾਰਟੀ ਦੇ ਵਿੱਚ ਔਰ ਉਸ ਤੋਂ ਬਾਅਦ ਨਵੀਂ ਵਿਆਹੀ ਜੋੜੀ ਨੂੰ ਅਸ਼ੀਰਵਾਦ ਬਕਾਇਦਾ ਦਿੱਤਾ ਜਾਂਦਾ ਹੈ। ਸੈਂਟਰ ਦੇ ਵਿੱਚ ਨਰਿੰਦਰ ਮੋਦੀ ਖੜੇ ਹੋਏ ਨੇ, ਨਾਲ ਉਹਨਾਂ ਦੇ ਸੰਦੀਪ ਜਾਖੜ, ਨਾਲ ਸੁਨੀਲ ਜਾਖੜ ਹੁਣੀ। ਤਾਂ ਨਵੀਂ ਵਿਆਹੀ ਜੋੜੀ ਜਿਹੜੀ ਆ ਉਹ ਗੋਡੀ ਹੱਥ ਲਾ ਕੇ ਨਰਿੰਦਰ ਮੋਦੀ ਹੁਣਾਂ ਦੇ ਅਸ਼ੀਰਵਾਦ ਲੈਂਦੀ ਆ। ਔਰ ਇੱਥੇ ਅਸੀਂ ਤਸਵੀਰ ਦੇਖ ਰਹੇ ਹਾਂ ਕਿ ਡੇਰਾ ਬਿਆਸ ਦੇ ਮੁਖੀ ਵੀ ਪਹੁੰਚੇ ਹੋਏ ਨੇ, ਗੁਰਵਿੰਦਰ ਸਿੰਘ ਢਿੱਲੋਂ ਜਿਹੜੇ ਡੇਰਾ ਬਿਆਸ ਦੇ ਮੁਖੀ ਨੇ, ਉਹ ਵੀ ਸੁਨੀਲ ਜਾਖੜ ਹੁਣਾਂ ਦੀ ਇਸ ਰਿਸੈਪਸ਼ਨ ਪਾਰਟੀ ਦੇ ਵਿੱਚ ਪਹੁੰਚੇ ਆ। ਉਹਨਾਂ ਦੀ ਪੋਤੇ ਦੀ ਰਿਸੈਪਸ਼ਨ ਪਾਰਟੀ ਰੱਖੀ ਹੋਈ ਹੈ ਔਰ ਤਮਾਮ ਵੱਡੀਆਂ ਵੱਡੀਆਂ ਸ਼ਖਸੀਅਤਾਂ, ਵੱਡੇ ਵੱਡੇ ਲੀਡਰ, ਇੱਥੋਂ ਤੱਕ ਕਿ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੁਣਾਂ ਨੇ ਵੀ ਇਸ ਰਿਸੈਪਸ਼ਨ ਪਾਰਟੀ ਦੇ ਵਿੱਚ ਸ਼ਿਰਕਤ ਕੀਤੀ। ਪੀਐਮ ਨਰਿੰਦਰ ਮੋਦੀ ਹੁਣੀ, ਅਮਿਤ ਸ਼ਾਹ ਹੁਣੀ, ਜੇਪੀ ਨੱਡਾ ਹੁਣੀ, ਮਨਜਿੰਦਰ ਸਿੰਘ ਸਿਰਸਾ, ਸੁਨੀਲ ਜਾਖੜ ਹੁਣੀ ਉਹਨਾਂ ਦਾ welcome ਕਰ ਰਹੇ ਨੇ। ਤਾਂ ਬਿਲਕੁਲ ਇਹ ਰਿਸੈਪਸ਼ਨ ਪਾਰਟੀ ਦੇ ਅੰਦਰਲੀਆਂ ਤਸਵੀਰਾਂ, ਐਕਸਕਲੂਸਿਵ ਤਸਵੀਰਾਂ Jagbani ਟੀਵੀ ਤੇ। ਸੁਨੀਲ ਜਾਖੜ ਦੇ ਪੋਤੇ ਦੇ ਵਿਆਹ ਦੇ ਵਿੱਚ ਪੀਐਮ ਮੋਦੀ ਸਣੇ ਕਈ ਵੱਡੇ ਨੇਤਾ ਪਹੁੰਚੇ ਹੋਏ ਨੇ। ਤਸਵੀਰਾਂ ਤੁਹਾਨੂੰ ਅੰਦਰਲੀਆਂ ਤਸਵੀਰਾਂ ਦਿਖਾ ਰਹੇ ਹਾਂ। ਦਰਅਸਲ ਰਿਸੈਪਸ਼ਨ ਪਾਰਟੀ ਦਿੱਲੀ ਦੇ ਵਿੱਚ ਕੀਤੀ ਗਈ ਹੈ। ਸੁਨੀਲ ਜਾਖੜ ਹੁਣਾਂ ਦੇ ਪੋਤੇ ਦੀ ਰਿਸੈਪਸ਼ਨ ਪਾਰਟੀ ਦਿੱਲੀ ਦੇ ਵਿੱਚ ਰੱਖੀ ਗਈ ਸੀ ਔਰ ਤਮਾਮ ਸਿਆਸੀ ਲੀਡਰਾਂ ਨੂੰ ਇਨਵਾਈਟ ਕੀਤਾ ਗਿਆ ਔਰ ਬਿਲਕੁਲ ਰਿਸੈਪਸ਼ਨ ਪਾਰਟੀ ਦੇ ਅੰਦਰਲੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਬਿਲਕੁਲ ਐਕਸਕਲੂਸਿਵ ਤਸਵੀਰਾਂ ਨੇ ਜਿੱਥੇ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਸਣੇ ਅਮਿਤ ਸ਼ਾਹ ਪਹੁੰਚੇ ਹੋਏ ਨੇ, ਜੇਪੀ ਨੱਡਾ ਪਹੁੰਚੇ ਹੋਏ ਨੇ ਔਰ ਵਾਈਸ ਪ੍ਰੈਜ਼ੀਡੈਂਟ ਜਗਦੀਪ ਧਨਖੜ ਵੀ ਇਸ ਫੰਕਸ਼ਨ ਦੇ ਵਿੱਚ ਪਹੁੰਚੇ ਹੋਏ ਨੇ। ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਸੁਨੀਲ ਜਾਖੜ ਤੇ ਸੰਦੀਪ ਜਾਖੜ ਹੁਣਾਂ ਦੇ ਵੱਲੋਂ ਉਹਨਾਂ ਦਾ welcome ਕੀਤਾ ਜਾ ਰਿਹਾ। ਬਿਲਕੁਲ ਰਿਸੈਪਸ਼ਨ ਪਾਰਟੀ ਦੇ ਅੰਦਰਲੀਆਂ ਤਸਵੀਰਾਂ ਨੇ। ਦੇਖੋ ਤੁਸੀਂ ਕਿਵੇਂ ਉਹਨਾਂ ਦਾ welcome ਕੀਤਾ ਗਿਆ। ਨਰਿੰਦਰ ਮੋਦੀ ਹੁਣੀ ਪਹੁੰਚੇ ਨੇ। ਸੁਨੀਲ ਜਾਖੜ ਹੁਣਾਂ ਦੇ ਪੋਤੇ ਦਾ ਵਿਆਹ ਸੀ ਔਰ ਵਿਆਹ ਤੋਂ ਬਾਅਦ ਇਹ ਰਿਸੈਪਸ਼ਨ ਪਾਰਟੀ ਬਕਾਇਦਾ ਦਿੱਲੀ ਦੇ ਵਿੱਚ ਰੱਖੀ ਗਈ ਔਰ ਤਮਾਮ ਵੱਡੇ ਵੱਡੇ ਸਿਆਸੀ ਲੀਡਰਾਂ ਨੂੰ ਇਸ ਦੇ ਵਿੱਚ ਇਨਵਾਈਟ ਕੀਤਾ ਗਿਆ। ਮਨਜਿੰਦਰ ਸਿੰਘ ਸਿਰਸਾ, ਬੀਜੇਪੀ ਆਗੂ ਅਮਿਤ ਸ਼ਾਹ ਔਰ ਇਸ ਦੇ ਨਾਲ ਨਰਿੰਦਰ ਮੋਦੀ, ਦੇਸ਼ ਦੇ ਪ੍ਰਧਾਨ ਮੰਤਰੀ ਵੀ ਪਹੁੰਚੇ ਹੋਏ ਨੇ ਔਰ ਉਹਨਾਂ ਦੇ ਨਾਲ ਬਕਾਇਦਾ ਤੁਸੀਂ ਦੇਖ ਸਕਦੇ ਹੋ ਸੰਦੀਪ ਜਾਖੜ ਔਰ ਸੁਨੀਲ ਜਾਖੜ ਹੁਣੀ ਉਹਨਾਂ ਨੂੰ ਸਟੇਜ ਦੇ ਉੱਪਰ ਲੈ ਕੇ ਆਉਂਦੇ ਨੇ ਔਰ ਬਕਾਇਦਾ ਉਹਨਾਂ ਦਾ welcome ਕੀਤਾ ਜਾ ਰਿਹਾ ਔਰ ਨਵੀਂ ਵਿਆਹੀ ਜੋੜੀ ਨੂੰ ਆਸ਼ੀਰਵਾਦ ਵੀ ਦਿੱਤਾ ਗਿਆ। ਤੁਸੀਂ ਦੇਖੋ ਇੱਥੇ ਹੱਥ ਮਿਲਾਏ ਜਾ ਰਹੇ ਨੇ ਨਵ ਵਿਆਹੀ ਜੋੜੀ ਨੂੰ ਸਟੇਜ ਦੇ ਉੱਪਰ, ਜਿਹੜਾ ਕਿ ਉਹਨਾਂ ਨੂੰ ਆਸ਼ੀਰਵਾਦ ਵੀ ਦਿੱਤਾ ਜਾ ਰਿਹਾ ਔਰ ਸਾਰਿਆਂ ਨੂੰ ਮਿਲਿਆ ਵੀ ਜਾ ਰਿਹਾ। ਤਮਾਮ ਵੱਡੇ ਵੱਡੇ ਸਿਆਸੀ ਲੀਡਰ ਪਹੁੰਚੇ ਹੋਏ ਨੇ। ਤਾਂ ਇਹ ਦੂਜਾ ਵਿਆਹ ਹੋਏਗਾ ਜਿੱਥੇ ਅੰਬਾਨੀਆਂ ਦੇ ਵਿਆਹ ਤੋਂ ਬਾਅਦ ਪੀਐਮ ਮੋਦੀ ਜਿਹੜੇ ਨੇ ਇਸ ਵਿਆਹ ਦੇ ਵਿੱਚ ਪਹੁੰਚੇ ਨੇ, ਸੁਨੀਲ ਜਾਖੜ ਹੁਣਾਂ ਦੇ ਇਸ ਵਿਆਹ ਦੇ ਵਿੱਚ। ਤਾਂ ਸੁਨੀਲ ਜਾਖੜ ਦੇ ਪੋਤੇ ਦੀ ਰਿਸੈਪਸ਼ਨ ਪਾਰਟੀ ਸੀ, ਉਹਨਾਂ ਦਾ ਵਿਆਹ ਹੋਇਆ ਪੋਤੇ ਦਾ ਔਰ ਉਸ ਤੋਂ ਬਾਅਦ ਦਿੱਲੀ ਦੇ ਵਿੱਚ ਇਹ ਰਿਸੈਪਸ਼ਨ ਪਾਰਟੀ ਜਿਹੜੀ ਰੱਖੀ ਗਈ ਸੀਗੀ ਔਰ ਤਮਾਮ ਵੱਡੇ ਵੱਡੇ ਸਿਆਸੀ ਲੀਡਰਾਂ ਨੂੰ, ਸਿਆਸੀ ਆਗੂਆਂ ਨੂੰ ਸੱਦਾ ਪੱਤਰ ਭੇਜਿਆ ਗਿਆ, ਇਨਵਾਈਟ ਕੀਤਾ ਗਿਆ ਬਕਾਇਦਾ। ਇਸੇ ਕਰਕੇ ਕਿਉਂਕਿ ਉਹ ਸਰਕਲ ਦਿੱਲੀ ਵਾਲਾ ਇਨਵਾਈਟ ਕਰਨਾ ਸੀਗਾ, ਤਮਾਮ ਸਿਆਸੀ ਲੀਡਰ, ਸਿਆਸੀ ਆਗੂ ਇਨਵਾਈਟ ਕਰਨੇ ਸੀ, ਤਾਂ ਉਹ ਸਾਰੇ ਜਾਣੇ ਇੱਥੇ ਪਹੁੰਚੇ ਹੋਏ ਸੀਗੇ। ਤਾਂ ਤਸਵੀਰਾਂ ਬਕਾਇਦਾ ਤੁਸੀਂ ਦੇਖ ਸਕਦੇ ਹੋ, ਜੇਪੀ ਨੱਡਾ, ਅਮਿਤ ਸ਼ਾਹ ਸਣੇ ਵਾਈਸ ਪ੍ਰੈਜ਼ੀਡੈਂਟ ਇੰਡੀਆ ਦੇ ਪਹੁੰਚੇ ਹੋਏ ਨੇ। ਜਗਦੀਪ ਧਨਖੜ ਇੱਥੇ ਮਿਲਦੇ ਹੋਏ ਦਿਖਾਈ ਦੇ ਰਹੇ ਨੇ। ਦੇਖੋ ਤੁਸੀਂ, ਵਾਈਸ ਪ੍ਰੈਜ਼ੀਡੈਂਟ ਤੇ ਅਮਿਤ ਸ਼ਾਹ ਦੋਨੋਂ ਆਪਸ ਦੇ ਵਿੱਚ ਉਹਨਾਂ ਦੀ ਮੁਲਾਕਾਤ ਹੋ ਰਹੀ ਹੈ, ਦੋਨੋਂ ਮਿਲ ਰਹੇ ਨੇ, ਇੱਕ ਦੂਜੇ ਨੂੰ ਹੈਲੋ ਹਾਈ ਕਰ ਰਹੇ ਨੇ। ਜਗਦੀਪ ਧਨਖੜ, ਅਮਿਤ ਸ਼ਾਹ, ਮਨਜਿੰਦਰ ਸਿੰਘ ਸਿਰਸਾ ਔਰ ਪੀਐਮ ਮੋਦੀ ਤੱਕ ਇਸ ਪਾਰਟੀ ਦੇ ਵਿੱਚ ਪਹੁੰਚੇ ਹੋਏ ਨੇ। ਤਾਂ ਬੜੀ ਵੱਡੀ ਗੱਲ ਹੈ। ਕਿਹਾ ਜਾਂਦਾ ਹੈ ਕਿ ਪੀਐਮ ਮੋਦੀ ਜਿਹੜੇ ਨੇ ਉਹ ਕਿਸੇ ਦੇ ਵਿਆਹ ਤੇ ਜਾਂ ਰਿਸੈਪਸ਼ਨ ਪਾਰਟੀ ਤੇ ਨਹੀਂ ਜਾਂਦੇ। ਹਾਲਾਂਕਿ ਅੰਬਾਨੀਆਂ ਦੇ ਵਿਆਹ ਦੇ ਵਿੱਚ ਜ਼ਰੂਰ ਉੱਥੇ ਸ਼ਿਰਕਤ ਕੀਤੀ ਸੀ, ਪਹੁੰਚੇ ਸੀਗੇ ਤੇ ਉਸ ਤੋਂ ਬਾਅਦ ਅਸੀਂ ਇਹ ਵਿਆਹ ਦੇਖ ਰਹੇ ਹਾਂ। ਸੁਨੀਲ ਜਾਖੜ ਹੁਣਾਂ ਦੇ ਪੋਤੇ ਹੁਣਾਂ ਦਾ ਵਿਆਹ ਹੋਇਆ ਸੀ, ਉਹਨਾਂ ਦੀ ਰਿਸੈਪਸ਼ਨ ਪਾਰਟੀ ਰੱਖੀ ਗਈ, ਤਾਂ ਉਸ ਰਿਸੈਪਸ਼ਨ ਪਾਰਟੀ ਦੇ ਵਿੱਚ ਇਹ ਪੀਐਮ ਮੋਦੀ ਪਹੁੰਚੇ ਹੋਏ ਨੇ, ਜਿਨ੍ਹਾਂ ਦਾ welcome ਕੀਤਾ ਜਾ ਰਿਹਾ ਹੈ ਉਹਨਾਂ ਦੀ ਫੈਮਿਲੀ ਦੇ ਵੱਲੋਂ। ਸੰਦੀਪ ਜਾਖੜ, ਸੁਨੀਲ ਜਾਖੜ ਹੁਣਾਂ ਦੇ ਵੱਲੋਂ welcome ਕੀਤਾ ਗਿਆ ਔਰ ਜਿੰਨੇ ਵੀ ਲੋਕ ਪਹੁੰਚੇ ਨੇ ਉਹਨਾਂ ਨੂੰ ਹੈਲੋ ਕਰਦੇ ਹੋਏ ਵੀ ਦਿਖਾਈ ਦਿੱਤੇ ਨੇ ਪੀਐਮ ਮੋਦੀ। ਤੁਸੀਂ ਦੇਖੋ ਐਂਟਰੀ ਦੀਆਂ ਤਸਵੀਰਾਂ, ਬਿਲਕੁਲ ਇਹ ਅੰਦਰਲੀਆਂ ਤਸਵੀਰਾਂ ਨੇ, ਰਿਸੈਪਸ਼ਨ ਪਾਰਟੀ ਦੇ ਅੰਦਰਲੀਆਂ ਐਕਸਕਲੂਸਿਵ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਦੋਂ ਪੀਐਮ ਮੋਦੀ ਦੀ ਐਂਟਰੀ ਹੁੰਦੀ ਹੈ ਰਿਸੈਪਸ਼ਨ ਪਾਰਟੀ ਦੇ ਵਿੱਚ ਤਾਂ ਸਾਰੇ ਉਹਨਾਂ ਨੂੰ ਹੈਲੋ ਹਾਈ ਕਰਦੇ ਨੇ, ਤਾਂ ਪੀਐਮ ਮੋਦੀ ਹੁਣਾਂ ਦੇ ਵੱਲੋਂ ਵੀ ਹੱਥ ਜੋੜ ਕੇ ਸਾਰਿਆਂ ਨੂੰ ਜਿਹੜਾ ਉਹ ਹਾਈ ਕੀਤੀ ਜਾਂਦੀ ਹੈ। ਫਿਰ ਉਸ ਤੋਂ ਬਾਅਦ ਸਟੇਜ ਦੇ ਉੱਪਰ ਜਾ ਕੇ ਨਵੀਂ ਵਿਆਹੀ ਜੋੜੀ ਨੂੰ ਅਸ਼ੀਰਵਾਦ ਦਿੱਤਾ ਜਾ ਰਿਹਾ ਹੈ। ਤਾਂ ਤੁਸੀਂ ਤਸਵੀਰਾਂ ਦੇ ਵਿੱਚ ਬਕਾਇਦਾ ਦੇਖ ਸਕਦੇ ਹੋ, ਵੱਡੀਆਂ ਵੱਡੀਆਂ ਸ਼ਖਸੀਅਤਾਂ ਪਹੁੰਚੀਆਂ ਹੋਈਆਂ ਨੇ ਇਸ ਵਿਆਹ ਦੇ ਵਿੱਚ। ਵੱਡੀਆਂ ਵੱਡੀਆਂ ਸ਼ਖਸੀਅਤਾਂ, ਪੀਐਮ ਮੋਦੀ ਸਣੇ ਕਈ ਵੱਡੇ ਸਿਆਸੀ ਲੀਡਰ, ਅਮਿਤ ਸ਼ਾਹ, ਮਨਜਿੰਦਰ ਸਿੰਘ ਸਿਰਸਾ ਔਰ ਜੇਪੀ ਨੱਡਾ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਤੁਸੀਂ ਸਵੈਗ ਦੇਖੋ, ਸਟਾਈਲ ਦੇਖੋ, ਕਿਵੇਂ ਐਂਟਰੀ ਹੁੰਦੀ ਹੈ ਇਸ ਰਿਸੈਪਸ਼ਨ ਪਾਰਟੀ ਦੇ ਵਿੱਚ ਔਰ ਉਸ ਤੋਂ ਬਾਅਦ ਨਵੀਂ ਵਿਆਹੀ ਜੋੜੀ ਨੂੰ ਅਸ਼ੀਰਵਾਦ ਬਕਾਇਦਾ ਦਿੱਤਾ ਜਾਂਦਾ ਹੈ। ਸੈਂਟਰ ਦੇ ਵਿੱਚ ਨਰਿੰਦਰ ਮੋਦੀ ਖੜੇ ਹੋਏ ਨੇ, ਨਾਲ ਉਹਨਾਂ ਦੇ ਸੰਦੀਪ ਜਾਖੜ, ਨਾਲ ਸੁਨੀਲ ਜਾਖੜ ਹੁਣੀ। ਤਾਂ ਨਵੀਂ ਵਿਆਹੀ ਜੋੜੀ ਜਿਹੜੀ ਆ ਉਹ ਗੋਡੀ ਹੱਥ ਲਾ ਕੇ ਨਰਿੰਦਰ ਮੋਦੀ ਹੁਣਾਂ ਦੇ ਅਸ਼ੀਰਵਾਦ ਲੈਂਦੀ ਆ। ਔਰ ਇੱਥੇ ਅਸੀਂ ਤਸਵੀਰ ਦੇਖ ਰਹੇ ਹਾਂ ਕਿ ਡੇਰਾ ਬਿਆਸ ਦੇ ਮੁਖੀ ਵੀ ਆ ਪਹੁੰਚੇ ਹੋਏ ਨੇ। ਗੁਰਵਿੰਦਰ ਸਿੰਘ ਢਿੱਲੋਂ ਜਿਹੜੇ ਡੇਰਾ ਬਿਆਸ ਦੇ ਮੁਖੀ ਨੇ, ਉਹ ਵੀ ਸੁਨੀਲ ਜਾਖੜ ਹੁਣਾਂ ਦੀ ਇਸ ਰਿਸੈਪਸ਼ਨ ਪਾਰਟੀ ਦੇ ਵਿੱਚ ਪਹੁੰਚੇ ਆ। ਉਹਨਾਂ ਦੀ ਪੋਤੇ ਦੀ ਰਿਸੈਪਸ਼ਨ ਪਾਰਟੀ ਰੱਖੀ ਹੋਈ ਹੈ ਔਰ ਤਮਾਮ ਵੱਡੀਆਂ ਵੱਡੀਆਂ ਸ਼ਖਸੀਅਤਾਂ, ਵੱਡੇ ਵੱਡੇ ਲੀਡਰ, ਇੱਥੋਂ ਤੱਕ ਕਿ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੁਣਾਂ ਨੇ ਵੀ ਇਸ ਰਿਸੈਪਸ਼ਨ ਪਾਰਟੀ ਦੇ ਵਿੱਚ ਸ਼ਿਰਕਤ ਕੀਤੀ। ਪੀਐਮ ਨਰਿੰਦਰ ਮੋਦੀ ਹੁਣੀ, ਅਮਿਤ ਸ਼ਾਹ ਹੁਣੀ, ਜੇਪੀ ਨੱਡਾ ਹੁਣੀ, ਮਨਜਿੰਦਰ ਸਿੰਘ ਸਿਰਸਾ, ਸੁਨੀਲ ਜਾਖੜ ਹੁਣੀ ਉਹਨਾਂ ਦਾ welcome ਕਰ ਰਹੇ ਨੇ। ਤਾਂ ਬਿਲਕੁਲ ਇਹ ਰਿਸੈਪਸ਼ਨ ਪਾਰਟੀ ਦੇ ਅੰਦਰਲੀਆਂ ਤਸਵੀਰਾਂ, ਐਕਸਕਲੂਸਿਵ ਤਸਵੀਰਾਂ Jagbani ਟੀਵੀ ਤੇ। ਸੁਨੀਲ ਜਾਖੜ ਦੇ ਪੋਤੇ ਦੇ ਵਿਆਹ ਦੇ ਵਿੱਚ ਪੀਐਮ ਮੋਦੀ ਸਣੇ ਕਈ ਵੱਡੇ ਨੇਤਾ ਪਹੁੰਚੇ ਹੋਏ ਨੇ। ਤਸਵੀਰਾਂ ਤੁਹਾਨੂੰ ਅੰਦਰਲੀਆਂ ਤਸਵੀਰਾਂ ਦਿਖਾ ਰਹੇ ਹਾਂ। ਦਰਅਸਲ ਰਿਸੈਪਸ਼ਨ ਪਾਰਟੀ ਦਿੱਲੀ ਦੇ ਵਿੱਚ ਕੀਤੀ ਗਈ ਹੈ। ਸੁਨੀਲ ਜਾਖੜ ਹੁਣਾਂ ਦੇ ਪੋਤੇ ਦੀ ਰਿਸੈਪਸ਼ਨ ਪਾਰਟੀ ਦਿੱਲੀ ਦੇ ਵਿੱਚ ਰੱਖੀ ਗਈ ਸੀ ਔਰ ਤਮਾਮ ਸਿਆਸੀ ਲੀਡਰਾਂ ਨੂੰ ਇਨਵਾਈਟ ਕੀਤਾ ਗਿਆ ਔਰ ਬਿਲਕੁਲ ਰਿਸੈਪਸ਼ਨ ਪਾਰਟੀ ਦੇ ਅੰਦਰਲੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਬਿਲਕੁਲ ਐਕਸਕਲੂਸਿਵ ਤਸਵੀਰਾਂ ਨੇ ਜਿੱਥੇ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਸਣੇ ਅਮਿਤ ਸ਼ਾਹ ਪਹੁੰਚੇ ਹੋਏ ਨੇ, ਜੇਪੀ ਨੱਡਾ ਪਹੁੰਚੇ ਹੋਏ ਨੇ ਔਰ ਵਾਈਸ ਪ੍ਰੈਜ਼ੀਡੈਂਟ ਜਗਦੀਪ ਧਨਖੜ ਵੀ ਇਸ ਫੰਕਸ਼ਨ ਦੇ ਵਿੱਚ ਪਹੁੰਚੇ ਹੋਏ ਨੇ। ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਸੁਨੀਲ ਜਾਖੜ ਤੇ ਸੰਦੀਪ ਜਾਖੜ ਹੁਣਾਂ ਦੇ ਵੱਲੋਂ ਉਹਨਾਂ ਦਾ welcome ਕੀਤਾ ਜਾ ਰਿਹਾ। ਬਿਲਕੁਲ ਰਿਸੈਪਸ਼ਨ ਪਾਰਟੀ ਦੇ ਅੰਦਰਲੀਆਂ ਤਸਵੀਰਾਂ ਨੇ, ਦੇਖੋ ਤੁਸੀਂ ਕਿਵੇਂ ਉਹਨਾਂ ਦਾ welcome ਕੀਤਾ ਗਿਆ। ਨਰਿੰਦਰ ਮੋਦੀ ਹੁਣੀ ਪਹੁੰਚੇ ਨੇ। ਸੁਨੀਲ ਜਾਖੜ ਹੁਣਾਂ ਦੇ ਪੋਤੇ ਦਾ ਵਿਆਹ ਸੀ ਔਰ ਵਿਆਹ ਤੋਂ ਬਾਅਦ ਇਹ ਰਿਸੈਪਸ਼ਨ ਪਾਰਟੀ ਬਕਾਇਦਾ ਦਿੱਲੀ ਦੇ ਵਿੱਚ ਰੱਖੀ ਗਈ ਔਰ ਤਮਾਮ ਵੱਡੇ ਵੱਡੇ ਸਿਆਸੀ ਲੀਡਰਾਂ ਨੂੰ ਇਸ ਦੇ ਵਿੱਚ ਇਨਵਾਈਟ ਕੀਤਾ ਗਿਆ। ਮਨਜਿੰਦਰ ਸਿੰਘ ਸਿਰਸਾ, ਬੀਜੇਪੀ ਆਗੂ ਅਮਿਤ ਸ਼ਾਹ ਔਰ ਇਸ ਦੇ ਨਾਲ ਨਰਿੰਦਰ ਮੋਦੀ ਦੇਸ਼ ਦੇ ਪ੍ਰਧਾਨ ਮੰਤਰੀ ਵੀ ਪਹੁੰਚੇ ਹੋਏ ਨੇ ਔਰ ਉਹਨਾਂ ਦੇ ਨਾਲ ਬਕਾਇਦਾ ਤੁਸੀਂ ਦੇਖ ਸਕਦੇ ਹੋ ਸੰਦੀਪ ਜਾਖੜ ਔਰ ਸੁਨੀਲ ਜਾਖੜ ਹੁਣੀ ਉਹਨਾਂ ਨੂੰ ਸਟੇਜ ਦੇ ਉੱਪਰ ਲੈ ਕੇ ਆਉਂਦੇ ਨੇ ਔਰ ਬਕਾਇਦਾ ਉਹਨਾਂ ਦਾ welcome ਕੀਤਾ ਜਾ ਰਿਹਾ ਔਰ ਨਵੀਂ ਵਿਆਹੀ ਜੋੜੀ ਨੂੰ ਆਸ਼ੀਰਵਾਦ ਵੀ ਦਿੱਤਾ ਗਿਆ। ਤੁਸੀਂ ਦੇਖੋ, ਇੱਥੇ ਹੱਥ ਮਿਲਾਏ ਜਾ ਰਹੇ ਨੇ ਨਵ ਵਿਆਹੀ ਜੋੜੀ ਨੂੰ ਸਟੇਜ ਦੇ ਉੱਪਰ ਜਿਹੜਾ ਕਿ ਉਹਨਾਂ ਨੂੰ ਆਸ਼ੀਰਵਾਦ ਵੀ ਦਿੱਤਾ ਜਾ ਰਿਹਾ ਔਰ ਸਾਰਿਆਂ ਨੂੰ ਮਿਲਿਆ ਵੀ ਜਾ ਰਿਹਾ। ਤਮਾਮ ਵੱਡੇ ਵੱਡੇ ਸਿਆਸੀ ਲੀਡਰ ਪਹੁੰਚੇ ਹੋਏ ਨੇ। ਤਾਂ ਇਹ ਦੂਜਾ ਵਿਆਹ ਹੋਏਗਾ ਜਿੱਥੇ ਅੰਬਾਨੀਆਂ ਦੇ ਵਿਆਹ ਤੋਂ ਬਾਅਦ ਪੀਐਮ ਮੋਦੀ ਜਿਹੜੇ ਨੇ ਇਸ ਵਿਆਹ ਦੇ ਵਿੱਚ ਪਹੁੰਚੇ ਨੇ, ਸੁਨੀਲ ਜਾਖੜ ਹੁਣਾਂ ਦੇ ਇਸ ਵਿਆਹ ਦੇ ਵਿੱਚ। ਤਾਂ ਸੁਨੀਲ ਜਾਖੜ ਦੇ ਪੋਤੇ ਦੀ ਰਿਸੈਪਸ਼ਨ ਪਾਰਟੀ ਸੀ, ਉਹਨਾਂ ਦਾ ਵਿਆਹ ਹੋਇਆ ਪੋਤੇ ਦਾ ਔਰ ਉਸ ਤੋਂ ਬਾਅਦ ਦਿੱਲੀ ਦੇ ਵਿੱਚ ਇਹ ਰਿਸੈਪਸ਼ਨ ਪਾਰਟੀ ਜਿਹੜੀ ਰੱਖੀ ਗਈ ਸੀਗੀ ਔਰ ਤਮਾਮ ਵੱਡੇ ਵੱਡੇ ਸਿਆਸੀ ਲੀਡਰਾਂ ਨੂੰ, ਸਿਆਸੀ ਆਗੂਆਂ ਨੂੰ ਸੱਦਾ ਪੱਤਰ ਭੇਜਿਆ ਗਿਆ, ਇਨਵਾਈਟ ਕੀਤਾ ਗਿਆ ਬਕਾਇਦਾ। ਇਸੇ ਕਰਕੇ ਕਿਉਂਕਿ ਉਹ ਸਰਕਲ ਦਿੱਲੀ ਵਾਲਾ ਇਨਵਾਈਟ ਕਰਨਾ ਸੀਗਾ, ਤਮਾਮ ਸਿਆਸੀ ਲੀਡਰ, ਸਿਆਸੀ ਆਗੂ ਇਨਵਾਈਟ ਕਰਨੇ ਸੀ, ਤਾਂ ਉਹ ਸਾਰੇ ਜਾਣੇ ਇੱਥੇ ਪਹੁੰਚੇ ਹੋਏ ਸੀਗੇ। ਤਾਂ ਤਸਵੀਰਾਂ ਬਕਾਇਦਾ ਤੁਸੀਂ ਦੇਖ ਸਕਦੇ ਹੋ, ਜੇਪੀ ਨੱਡਾ, ਅਮਿਤ ਸ਼ਾਹ ਸਣੇ ਵਾਈਸ ਪ੍ਰੈਜ਼ੀਡੈਂਟ ਇੰਡੀਆ ਦੇ ਪਹੁੰਚੇ ਹੋਏ ਨੇ। ਜਗਦੀਪ ਧਨਖੜ ਇੱਥੇ ਮਿਲਦੇ ਹੋਏ ਦਿਖਾਈ ਦੇ ਰਹੇ ਨੇ। ਦੇਖੋ ਤੁਸੀਂ, ਵਾਈਸ ਪ੍ਰੈਜ਼ੀਡੈਂਟ ਤੇ ਅਮਿਤ ਸ਼ਾਹ ਦੋਨੋਂ ਆਪਸ ਦੇ ਵਿੱਚ ਉਹਨਾਂ ਦੀ ਮੁਲਾਕਾਤ ਹੋ ਰਹੀ ਹੈ, ਦੋਨੋਂ ਮਿਲ ਰਹੇ ਨੇ, ਇੱਕ ਦੂਜੇ ਨੂੰ ਹੈਲੋ ਹਾਈ ਕਰ ਰਹੇ ਨੇ। ਜਗਦੀਪ ਧਨਖੜ, ਅਮਿਤ ਸ਼ਾਹ, ਮਨਜਿੰਦਰ ਸਿੰਘ ਸਿਰਸਾ ਔਰ ਪੀਐਮ ਮੋਦੀ ਤੱਕ ਇਸ ਪਾਰਟੀ ਦੇ ਵਿੱਚ ਪਹੁੰਚੇ ਹੋਏ ਨੇ। ਤਾਂ ਬੜੀ ਵੱਡੀ ਗੱਲ ਹੈ। ਕਿਹਾ ਜਾਂਦਾ ਹੈ ਕਿ ਪੀਐਮ ਮੋਦੀ ਜਿਹੜੇ ਨੇ ਉਹ ਕਿਸੇ ਦੇ ਵਿਆਹ ਤੇ ਜਾਂ ਰਿਸੈਪਸ਼ਨ ਪਾਰਟੀ ਤੇ ਨਹੀਂ ਜਾਂਦੇ। ਹਾਲਾਂਕਿ ਅੰਬਾਨੀਆਂ ਦੇ ਵਿਆਹ ਦੇ ਵਿੱਚ ਜ਼ਰੂਰ ਉੱਥੇ ਸ਼ਿਰਕਤ ਕੀਤੀ ਸੀ, ਪਹੁੰਚੇ ਸੀਗੇ ਤੇ ਉਸ ਤੋਂ ਬਾਅਦ ਅਸੀਂ ਇਹ ਵਿਆਹ ਦੇਖ ਰਹੇ ਹਾਂ। ਸੁਨੀਲ ਜਾਖੜ ਹੁਣਾਂ ਦੇ ਪੋਤੇ ਹੁਣਾਂ ਦਾ ਵਿਆਹ ਹੋਇਆ ਸੀ, ਉਹਨਾਂ ਦੀ ਰਿਸੈਪਸ਼ਨ ਪਾਰਟੀ ਰੱਖੀ ਗਈ, ਤਾਂ ਉਸ ਰਿਸੈਪਸ਼ਨ ਪਾਰਟੀ ਦੇ ਵਿੱਚ ਇਹ ਪੀਐਮ ਮੋਦੀ ਪਹੁੰਚੇ ਹੋਏ ਨੇ, ਜਿਨ੍ਹਾਂ ਦਾ welcome ਕੀਤਾ ਜਾ ਰਿਹਾ ਹੈ ਉਹਨਾਂ ਦੀ ਫੈਮਿਲੀ ਦੇ ਵੱਲੋਂ। ਸੰਦੀਪ ਜਾਖੜ, ਸੁਨੀਲ ਜਾਖੜ ਹੁਣਾਂ ਦੇ ਵੱਲੋਂ welcome ਕੀਤਾ ਗਿਆ ਔਰ ਜਿੰਨੇ ਵੀ ਲੋਕ ਪਹੁੰਚੇ ਨੇ ਉਹਨਾਂ ਨੂੰ ਹੈਲੋ ਕਰਦੇ ਹੋਏ ਵੀ ਦਿਖਾਈ ਦਿੱਤੇ ਨੇ ਪੀਐਮ ਮੋਦੀ। ਤੁਸੀਂ ਦੇਖੋ ਐਂਟਰੀ ਦੀਆਂ ਤਸਵੀਰਾਂ, ਬਿਲਕੁਲ ਇਹ ਅੰਦਰਲੀਆਂ ਤਸਵੀਰਾਂ ਨੇ, ਰਿਸੈਪਸ਼ਨ ਪਾਰਟੀ ਦੇ ਅੰਦਰਲੀਆਂ ਐਕਸਕਲੂਸਿਵ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਦੋਂ ਪੀਐਮ ਮੋਦੀ ਦੀ ਐਂਟਰੀ ਹੁੰਦੀ ਹੈ ਰਿਸੈਪਸ਼ਨ ਪਾਰਟੀ ਦੇ ਵਿੱਚ ਤਾਂ ਸਾਰੇ ਉਹਨਾਂ ਨੂੰ ਹੈਲੋ ਹਾਈ ਕਰਦੇ ਨੇ, ਤਾਂ ਪੀਐਮ ਮੋਦੀ ਹੁਣਾਂ ਦੇ ਵੱਲੋਂ ਵੀ ਹੱਥ ਜੋੜ ਕੇ ਸਾਰਿਆਂ ਨੂੰ ਜਿਹੜਾ ਉਹ ਹਾਈ ਕੀਤੀ ਜਾਂਦੀ ਹੈ। ਫਿਰ ਉਸ ਤੋਂ ਬਾਅਦ ਸਟੇਜ ਦੇ ਉੱਪਰ ਜਾ ਕੇ ਨਵੀਂ ਵਿਆਹੀ ਜੋੜੀ ਨੂੰ ਅਸ਼ੀਰਵਾਦ ਦਿੱਤਾ ਜਾ ਰਿਹਾ ਹੈ। ਤਾਂ ਤੁਸੀਂ ਤਸਵੀਰਾਂ ਦੇ ਵਿੱਚ ਬਕਾਇਦਾ ਦੇਖ ਸਕਦੇ ਹੋ, ਵੱਡੀਆਂ ਵੱਡੀਆਂ ਸ਼ਖਸੀਅਤਾਂ ਪਹੁੰਚੀਆਂ ਹੋਈਆਂ ਨੇ ਇਸ ਵਿਆਹ ਦੇ ਵਿੱਚ। ਵੱਡੀਆਂ ਵੱਡੀਆਂ ਸ਼ਖਸੀਅਤਾਂ, ਪੀਐਮ ਮੋਦੀ ਸਣੇ ਕਈ ਵੱਡੇ ਸਿਆਸੀ ਲੀਡਰ, ਅਮਿਤ ਸ਼ਾਹ, ਮਨਜਿੰਦਰ ਸਿੰਘ ਸਿਰਸਾ ਔਰ ਜੇਪੀ ਨੱਡਾ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਤੁਸੀਂ ਸਵੈਗ ਦੇਖੋ, ਸਟਾਈਲ ਦੇਖੋ ਕਿਵੇਂ ਐਂਟਰੀ ਹੁੰਦੀ ਹੈ ਇਸ ਰਿਸੈਪਸ਼ਨ ਪਾਰਟੀ ਦੇ ਵਿੱਚ ਔਰ ਉਸ ਤੋਂ ਬਾਅਦ ਨਵੀਂ ਵਿਆਹੀ ਜੋੜੀ ਨੂੰ ਅਸ਼ੀਰਵਾਦ ਬਕਾਇਦਾ ਦਿੱਤਾ ਜਾਂਦਾ ਹੈ। ਸੈਂਟਰ ਦੇ ਵਿੱਚ ਨਰਿੰਦਰ ਮੋਦੀ ਖੜੇ ਹੋਏ ਨੇ, ਨਾਲ ਉਹਨਾਂ ਦੇ ਸੰਦੀਪ ਜਾਖੜ, ਨਾਲ ਸੁਨੀਲ ਜਾਖੜ ਹੁਣੀ। ਤਾਂ ਨਵੀਂ ਵਿਆਹੀ ਜੋੜੀ ਜਿਹੜੀ ਆ ਉਹ ਗੋਡੀ ਹੱਥ ਲਾ ਕੇ ਨਰਿੰਦਰ ਮੋਦੀ ਹੁਣਾਂ ਦੇ ਅਸ਼ੀਰਵਾਦ ਲੈਂਦੀ ਆ। ਔਰ ਇੱਥੇ ਅਸੀਂ ਤਸਵੀਰ ਦੇਖ ਰਹੇ ਹਾਂ ਕਿ ਡੇਰਾ ਬਿਆਸ ਦੇ ਮੁਖੀ ਵੀ ਆ ਪਹੁੰਚੇ ਹੋਏ ਨੇ, ਗੁਰਵਿੰਦਰ ਸਿੰਘ ਢਿੱਲੋਂ ਜਿਹੜੇ ਡੇਰਾ ਬਿਆਸ ਦੇ ਮੁਖੀ ਨੇ, ਉਹ ਵੀ ਆ ਸੁਨੀਲ ਜਾਖੜ ਹੁਣਾਂ ਦੀ ਇਸ ਰਿਸੈਪਸ਼ਨ ਪਾਰਟੀ ਦੇ ਵਿੱਚ ਪਹੁੰਚੇ ਆ। ਉਹਨਾਂ ਦੀ ਪੋਤੇ ਦੀ ਰਿਸੈਪਸ਼ਨ ਪਾਰਟੀ ਰੱਖੀ ਹੋਈ ਹੈ ਔਰ ਤਮਾਮ ਵੱਡੀਆਂ ਵੱਡੀਆਂ ਸ਼ਖਸੀਅਤਾਂ, ਵੱਡੇ ਵੱਡੇ ਲੀਡਰ, ਇੱਥੋਂ ਤੱਕ ਕਿ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੁਣਾਂ ਨੇ ਵੀ ਇਸ ਰਿਸੈਪਸ਼ਨ ਪਾਰਟੀ ਦੇ ਵਿੱਚ ਸ਼ਿਰਕਤ ਕੀਤੀ। ਪੀਐਮ ਨਰਿੰਦਰ ਮੋਦੀ ਹੁਣੀ, ਅਮਿਤ ਸ਼ਾਹ ਹੁਣੀ, ਜੇਪੀ ਨੱਡਾ ਹੁਣੀ, ਮਨਜਿੰਦਰ ਸਿੰਘ ਸਿਰਸਾ, ਸੁਨੀਲ ਜਾਖੜ ਹੁਣੀ ਉਹਨਾਂ ਦਾ welcome ਕਰ ਰਹੇ ਨੇ। ਤਾਂ ਬਿਲਕੁਲ ਇਹ ਰਿਸੈਪਸ਼ਨ ਪਾਰਟੀ ਦੇ ਅੰਦਰਲੀਆਂ ਤਸਵੀਰਾਂ, ਐਕਸਕਲੂਸਿਵ ਤਸਵੀਰਾਂ Jagbani ਟੀਵੀ ਤੇ। ਸੁਨੀਲ ਜਾਖੜ ਦੇ ਪੋਤੇ ਦੇ ਵਿਆਹ ਦੇ ਵਿੱਚ ਪੀਐਮ ਮੋਦੀ ਸਣੇ ਕਈ ਵੱਡੇ ਨੇਤਾ ਪਹੁੰਚੇ ਹੋਏ ਨੇ। ਤਸਵੀਰਾਂ ਤੁਹਾਨੂੰ ਅੰਦਰਲੀਆਂ ਤਸਵੀਰਾਂ ਦਿਖਾ ਰਹੇ ਹਾਂ। ਦਰਅਸਲ ਰਿਸੈਪਸ਼ਨ ਪਾਰਟੀ ਦਿੱਲੀ ਦੇ ਵਿੱਚ ਕੀਤੀ ਗਈ ਹੈ। ਸੁਨੀਲ ਜਾਖੜ ਹੁਣਾਂ ਦੇ ਪੋਤੇ ਦੀ ਰਿਸੈਪਸ਼ਨ ਪਾਰਟੀ ਦਿੱਲੀ ਦੇ ਵਿੱਚ ਰੱਖੀ ਗਈ ਸੀ ਔਰ ਤਮਾਮ ਸਿਆਸੀ ਲੀਡਰਾਂ ਨੂੰ ਇਨਵਾਈਟ ਕੀਤਾ ਗਿਆ ਔਰ ਬਿਲਕੁਲ ਰਿਸੈਪਸ਼ਨ ਪਾਰਟੀ ਦੇ ਅੰਦਰਲੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਬਿਲਕੁਲ ਐਕਸਕਲੂਸਿਵ ਤਸਵੀਰਾਂ ਨੇ ਜਿੱਥੇ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਸਣੇ ਅਮਿਤ ਸ਼ਾਹ ਪਹੁੰਚੇ ਹੋਏ ਨੇ, ਜੇਪੀ ਨੱਡਾ ਪਹੁੰਚੇ ਹੋਏ ਨੇ ਔਰ ਵਾਈਸ ਪ੍ਰੈਜ਼ੀਡੈਂਟ ਜਗਦੀਪ ਧਨਖੜ ਵੀ ਇਸ ਫੰਕਸ਼ਨ ਦੇ ਵਿੱਚ ਪਹੁੰਚੇ ਹੋਏ ਨੇ। ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਸੁਨੀਲ ਜਾਖੜ ਤੇ ਸੰਦੀਪ ਜਾਖੜ ਹੁਣਾਂ ਦੇ ਵੱਲੋਂ ਉਹਨਾਂ ਦਾ welcome ਕੀਤਾ ਜਾ ਰਿਹਾ। ਬਿਲਕੁਲ ਰਿਸੈਪਸ਼ਨ ਪਾਰਟੀ ਦੇ ਅੰਦਰਲੀਆਂ ਤਸਵੀਰਾਂ ਨੇ, ਦੇਖੋ ਤੁਸੀਂ ਕਿਵੇਂ ਉਹਨਾਂ ਦਾ welcome ਕੀਤਾ ਗਿਆ। ਨਰਿੰਦਰ ਮੋਦੀ ਹੁਣੀ ਪਹੁੰਚੇ ਨੇ, ਸੁਨੀਲ ਜਾਖੜ ਹੁਣਾਂ ਦੇ ਪੋਤੇ ਦਾ ਵਿਆਹ ਸੀ ਔਰ ਵਿਆਹ ਤੋਂ ਬਾਅਦ ਇਹ ਰਿਸੈਪਸ਼ਨ ਪਾਰਟੀ ਬਕਾਇਦਾ ਦਿੱਲੀ ਦੇ ਵਿੱਚ ਰੱਖੀ ਗਈ ਔਰ ਤਮਾਮ ਵੱਡੇ ਵੱਡੇ ਸਿਆਸੀ ਲੀਡਰਾਂ ਨੂੰ ਇਸ ਦੇ ਵਿੱਚ ਇਨਵਾਈਟ ਕੀਤਾ ਗਿਆ। ਮਨਜਿੰਦਰ ਸਿੰਘ ਸਿਰਸਾ, ਬੀਜੇਪੀ ਆਗੂ ਅਮਿਤ ਸ਼ਾਹ ਔਰ ਇਸ ਦੇ ਨਾਲ ਨਰਿੰਦਰ ਮੋਦੀ ਦੇਸ਼ ਦੇ ਪ੍ਰਧਾਨ ਮੰਤਰੀ ਵੀ ਪਹੁੰਚੇ ਹੋਏ ਨੇ ਔਰ ਉਹਨਾਂ ਦੇ ਨਾਲ ਬਕਾਇਦਾ ਤੁਸੀਂ ਦੇਖ ਸਕਦੇ ਹੋ ਸੰਦੀਪ ਜਾਖੜ ਔਰ ਸੁਨੀਲ ਜਾਖੜ ਹੁਣੀ ਉਹਨਾਂ ਨੂੰ ਸਟੇਜ ਦੇ ਉੱਪਰ ਲੈ ਕੇ ਆਉਂਦੇ ਨੇ ਔਰ ਬਕਾਇਦਾ ਉਹਨਾਂ ਦਾ welcome ਕੀਤਾ ਜਾ ਰਿਹਾ ਔਰ ਨਵੀਂ ਵਿਆਹੀ ਜੋੜੀ ਨੂੰ ਆਸ਼ੀਰਵਾਦ ਵੀ ਦਿੱਤਾ ਗਿਆ। ਤੁਸੀਂ ਦੇਖੋ ਇੱਥੇ ਹੱਥ ਮਿਲਾਏ ਜਾ ਰਹੇ ਨੇ ਨਵ ਵਿਆਹੀ ਜੋੜੀ ਨੂੰ ਸਟੇਜ ਦੇ ਉੱਪਰ ਜਿਹੜਾ ਕਿ ਉਹਨਾਂ ਨੂੰ ਆਸ਼ੀਰਵਾਦ ਵੀ ਦਿੱਤਾ ਜਾ ਰਿਹਾ ਔਰ ਸਾਰਿਆਂ ਨੂੰ ਮਿਲਿਆ ਵੀ ਜਾ ਰਿਹਾ। ਤਮਾਮ ਵੱਡੇ ਵੱਡੇ ਸਿਆਸੀ ਲੀਡਰ ਪਹੁੰਚੇ ਹੋਏ ਨੇ। ਤਾਂ ਇਹ ਦੂਜਾ ਵਿਆਹ ਹੋਏਗਾ ਜਿੱਥੇ ਅੰਬਾਨੀਆਂ ਦੇ ਵਿਆਹ ਤੋਂ ਬਾਅਦ ਪੀਐਮ ਮੋਦੀ ਜਿਹੜੇ ਨੇ ਇਸ ਵਿਆਹ ਦੇ ਵਿੱਚ ਪਹੁੰਚੇ ਨੇ ਸੁਨੀਲ ਜਾਖੜ ਹੁਣਾਂ ਦੇ ਇਸ ਵਿਆਹ ਦੇ ਵਿੱਚ। ਤਾਂ ਸੁਨੀਲ ਜਾਖੜ ਦੇ ਪੋਤੇ ਦੀ ਰਿਸੈਪਸ਼ਨ ਪਾਰਟੀ ਸੀ, ਉਹਨਾਂ ਦਾ ਵਿਆਹ ਹੋਇਆ, ਪੋਤੇ ਦਾ, ਔਰ ਉਸ ਤੋਂ ਬਾਅਦ ਦਿੱਲੀ ਦੇ ਵਿੱਚ ਇਹ ਰਿਸੈਪਸ਼ਨ ਪਾਰਟੀ ਜਿਹੜੀ ਰੱਖੀ ਗਈ ਸੀਗੀ ਔਰ ਤਮਾਮ ਵੱਡੇ ਵੱਡੇ ਸਿਆਸੀ ਲੀਡਰਾਂ ਨੂੰ, ਸਿਆਸੀ ਆਗੂਆਂ ਨੂੰ ਸੱਦਾ ਪੱਤਰ ਭੇਜਿਆ ਗਿਆ, ਇਨਵਾਈਟ ਕੀਤਾ ਗਿਆ ਬਕਾਇਦਾ। ਇਸੇ ਕਰਕੇ ਕਿਉਂਕਿ ਉਹ ਸਰਕਲ ਦਿੱਲੀ ਵਾਲਾ ਇਨਵਾਈਟ ਕਰਨਾ ਸੀਗਾ, ਤਮਾਮ ਸਿਆਸੀ ਲੀਡਰ, ਸਿਆਸੀ ਆਗੂ ਇਨਵਾਈਟ ਕਰਨੇ ਸੀ, ਤਾਂ ਉਹ ਸਾਰੇ ਜਾਣੇ ਇੱਥੇ ਪਹੁੰਚੇ ਹੋਏ ਸੀਗੇ। ਤਾਂ ਤਸਵੀਰਾਂ ਬਕਾਇਦਾ ਤੁਸੀਂ ਦੇਖ ਸਕਦੇ ਹੋ, ਜੇਪੀ ਨੱਡਾ, ਅਮਿਤ ਸ਼ਾਹ ਸਣੇ ਵਾਈਸ ਪ੍ਰੈਜ਼ੀਡੈਂਟ ਇੰਡੀਆ ਦੇ ਪਹੁੰਚੇ ਹੋਏ ਨੇ। ਜਗਦੀਪ ਧਨਖੜ ਇੱਥੇ ਮਿਲਦੇ ਹੋਏ ਦਿਖਾਈ ਦੇ ਰਹੇ ਨੇ। ਦੇਖੋ ਤੁਸੀਂ, ਵਾਈਸ ਪ੍ਰੈਜ਼ੀਡੈਂਟ ਤੇ ਅਮਿਤ ਸ਼ਾਹ ਦੋਨੋਂ ਆਪਸ ਦੇ ਵਿੱਚ ਉਹਨਾਂ ਦੀ ਮੁਲਾਕਾਤ ਹੋ ਰਹੀ ਹੈ, ਦੋਨੋਂ ਮਿਲ ਰਹੇ ਨੇ, ਇੱਕ ਦੂਜੇ ਨੂੰ ਹੈਲੋ ਹਾਈ ਕਰ ਰਹੇ ਨੇ। ਜਗਦੀਪ ਧਨਖੜ, ਅਮਿਤ ਸ਼ਾਹ, ਮਨਜਿੰਦਰ ਸਿੰਘ ਸਿਰਸਾ ਔਰ ਪੀਐਮ ਮੋਦੀ ਤੱਕ ਇਸ ਪਾਰਟੀ ਦੇ ਵਿੱਚ ਪਹੁੰਚੇ ਹੋਏ ਨੇ। ਤਾਂ ਬੜੀ ਵੱਡੀ ਗੱਲ ਹੈ। ਕਿਹਾ ਜਾਂਦਾ ਹੈ ਕਿ ਪੀਐਮ ਮੋਦੀ ਜਿਹੜੇ ਨੇ ਉਹ ਕਿਸੇ ਦੇ ਵਿਆਹ ਤੇ ਜਾਂ ਰਿਸੈਪਸ਼ਨ ਪਾਰਟੀ ਤੇ ਨਹੀਂ ਜਾਂਦੇ। ਹਾਲਾਂਕਿ ਅੰਬਾਨੀਆਂ ਦੇ ਵਿਆਹ ਦੇ ਵਿੱਚ ਜ਼ਰੂਰ ਉੱਥੇ ਸ਼ਿਰਕਤ ਕੀਤੀ ਸੀ, ਪਹੁੰਚੇ ਸੀਗੇ, ਤੇ ਉਸ ਤੋਂ ਬਾਅਦ ਅਸੀਂ ਇਹ ਵਿਆਹ ਦੇਖ ਰਹੇ ਹਾਂ। ਸੁਨੀਲ ਜਾਖੜ ਹੁਣਾਂ ਦੇ ਪੋਤੇ ਹੁਣਾਂ ਦਾ ਵਿਆਹ ਹੋਇਆ ਸੀ, ਉਹਨਾਂ ਦੀ ਰਿਸੈਪਸ਼ਨ ਪਾਰਟੀ ਰੱਖੀ ਗਈ, ਤਾਂ ਉਸ ਰਿਸੈਪਸ਼ਨ ਪਾਰਟੀ ਦੇ ਵਿੱਚ ਇਹ ਪੀਐਮ ਮੋਦੀ ਪਹੁੰਚੇ ਹੋਏ ਨੇ, ਜਿਨ੍ਹਾਂ ਦਾ welcome ਕੀਤਾ ਜਾ ਰਿਹਾ ਹੈ ਉਹਨਾਂ ਦੀ ਫੈਮਿਲੀ ਦੇ ਵੱਲੋਂ। ਸੰਦੀਪ ਜਾਖੜ, ਸੁਨੀਲ ਜਾਖੜ ਹੁਣਾਂ ਦੇ ਵੱਲੋਂ welcome ਕੀਤਾ ਗਿਆ ਔਰ ਜਿੰਨੇ ਵੀ ਲੋਕ ਪਹੁੰਚੇ ਨੇ ਉਹਨਾਂ ਨੂੰ ਹੈਲੋ ਕਰਦੇ ਹੋਏ ਵੀ ਦਿਖਾਈ ਦਿੱਤੇ ਨੇ ਪੀਐਮ ਮੋਦੀ। ਤੁਸੀਂ ਦੇਖੋ ਐਂਟਰੀ ਦੀਆਂ ਤਸਵੀਰਾਂ, ਬਿਲਕੁਲ ਇਹ ਅੰਦਰਲੀਆਂ ਤਸਵੀਰਾਂ ਨੇ, ਰਿਸੈਪਸ਼ਨ ਪਾਰਟੀ ਦੇ ਅੰਦਰਲੀਆਂ ਐਕਸਕਲੂਸਿਵ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਦੋਂ ਪੀਐਮ ਮੋਦੀ ਦੀ ਐਂਟਰੀ ਹੁੰਦੀ ਹੈ ਰਿਸੈਪਸ਼ਨ ਪਾਰਟੀ ਦੇ ਵਿੱਚ ਤਾਂ ਸਾਰੇ ਉਹਨਾਂ ਨੂੰ ਹੈਲੋ ਹਾਈ ਕਰਦੇ ਨੇ, ਤਾਂ ਪੀਐਮ ਮੋਦੀ ਹੁਣਾਂ ਦੇ ਵੱਲੋਂ ਵੀ ਹੱਥ ਜੋੜ ਕੇ ਸਾਰਿਆਂ ਨੂੰ ਜਿਹੜਾ ਉਹ ਹਾਈ ਕੀਤੀ ਜਾਂਦੀ ਹੈ। ਫਿਰ ਉਸ ਤੋਂ ਬਾਅਦ ਸਟੇਜ ਦੇ ਉੱਪਰ ਜਾ ਕੇ ਨਵੀਂ ਵਿਆਹੀ ਜੋੜੀ ਨੂੰ ਅਸ਼ੀਰਵਾਦ ਦਿੱਤਾ ਜਾ ਰਿਹਾ ਹੈ। ਤਾਂ ਤੁਸੀਂ ਤਸਵੀਰਾਂ ਦੇ ਵਿੱਚ ਬਕਾਇਦਾ ਦੇਖ ਸਕਦੇ ਹੋ, ਵੱਡੀਆਂ ਵੱਡੀਆਂ ਸ਼ਖਸੀਅਤਾਂ ਪਹੁੰਚੀਆਂ ਹੋਈਆਂ ਨੇ ਇਸ ਵਿਆਹ ਦੇ ਵਿੱਚ। ਵੱਡੀਆਂ ਵੱਡੀਆਂ ਸ਼ਖਸੀਅਤਾਂ, ਪੀਐਮ ਮੋਦੀ ਸਣੇ ਕਈ ਵੱਡੇ ਸਿਆਸੀ ਲੀਡਰ, ਅਮਿਤ ਸ਼ਾਹ, ਮਨਜਿੰਦਰ ਸਿੰਘ ਸਿਰਸਾ ਔਰ ਜੇਪੀ ਨੱਡਾ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਤੁਸੀਂ ਸਵੈਗ ਦੇਖੋ, ਸਟਾਈਲ ਦੇਖੋ ਕਿਵੇਂ ਐਂਟਰੀ ਹੁੰਦੀ ਹੈ ਇਸ ਰਿਸੈਪਸ਼ਨ ਪਾਰਟੀ ਦੇ ਵਿੱਚ ਔਰ ਉਸ ਤੋਂ ਬਾਅਦ ਨਵੀਂ ਵਿਆਹੀ ਜੋੜੀ ਨੂੰ ਅਸ਼ੀਰਵਾਦ ਬਕਾਇਦਾ ਦਿੱਤਾ ਜਾਂਦਾ ਹੈ।